ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣਾ ਜਿਹੜਾ ਇਹ ਪਾ ਮਿੱਟੀ ਨਾ ਸਿੱਟ ਵਿੱਚ।
ਵਿੱਚ ਨਾ ਸਿੱਟ ਮਿੱਟੀ, ਮਸਾਂ ਨਿਕਲਦੀ ਆ।
ਪੈਰਾਂ ਨਾਲ ਤੇ ਡੈਡੀ ਦਾ ਕਿਹੜਾ ਪੈਰਾਂ ਨਾਲ ਮਿੱਟੀ ਕੱਢੀ ਨਾ ਟੋਏ ਚੋਂ। ਇੱਥੋਂ ਨਾ ਆਪਾਂ ਮੋਟਰ ਆਪਣੀ ਲੱਗ ਗਈ ਐ, ਮੋਟਰ ਪੈ ਗਈ ਐ, ਪਾਣੀ ਚੱਕ ਲਿਆ, ਤੁਹਾਨੂੰ ਦਿਖਾਉਣਾ ਸਾਰਾ ਕੁਝ। ਤੇ ਪਾਣੀ ਵਾਲੀ ਪਾਈਪ ਐਂ ਦੱਬ ਕੇ ਟੈਂਕੀ 'ਚ ਪੈਂਦਾ ਹੋ ਗਿਆ। ਤੇ ਸਰਦਾਰ ਜੀ ਨੇ ਬੋਲ ਮਾਰਿਆ ਸੀ, ਹੁਣ ਸਾਰੇ ਭਾਈ ਵਗ ਗਏ, ਕੱਲਾ ਰਾਮਣ ਹੀ ਰਹਿ ਗਿਆ ਉਰੇ। ਹੈਂ? ਕਿੱਥੋਂ ਚੱਲਦੇ ਰਾਮਣ ਮੋਟਰ? ਹਜੇ ਦੇਖ ਲਾ, ਹਜੇ ਕਿੱਥੋਂ ਆਪਣੀ ਆ? ਕਿੱਥੇ ਪਾਈਪ ਦੀ?
ਉਹ ਜਲਦੀ ਨਹੀਂ।
ਉਹ ਨਾਲੀ 'ਚ ਪੈਂਦਾ ਹਜੇ ਪਾਣੀ, ਹੈ ਨਾ? ਲਓ ਜੀ, ਪਾਈਪ ਆਪਣੀ ਮੋਟਰ ਇੱਥੇ ਆਪਣੀ, ਇਹ ਆਪਣੀ ਜਗ੍ਹਾ ਰੱਖੀ ਹੋਈ ਹੈ ਇੱਥੇ ਬਸ। ਤੇ ਸਰਦਾਰ ਜੀ ਛੱਡਦੇ ਨੇ ਮੋਟਰ, ਛੱਡ ਤੇ ਸੁੱਚ। ਖੱਬੇ ਭਰਦੀ ਹੋ ਪਾਣੀ ਦੇ ਤਾਂ ਹੁਣ ਰੋੜੇ ਤੇ ਨਾਲੀ 'ਚ ਪੈਂਦਾ ਕਰਤਾ ਪਾਣੀ, ਕਿਉਂਕਿ ਹਜੇ ਸਾਫ਼ ਕਰਿਆ ਨਾ।
ਨਾਲੀ 'ਚ ਪਾਣੀ ਪੀਉਂਗੇ?
ਨਾਲੀ 'ਚ ਥੋੜ੍ਹਾ ਪੀਵਾਂਗੇ, ਪੈਂਦਾ ਕਰਤਾ ਨਾਲੀ 'ਚ। ਪਹਿਲਾਂ ਵਰਗਾ ਹੀ ਹੈ। ਉਹ ਲੈ ਗਈ ਪਾਈਪ।
ਮੈਂ ਮੈਂ ਪੈਰ ਧਰਤਾ, ਪੈਰ ਧਰਤਾ ਸੀ।
ਇਹ ਬਾਲਟੀ ਪਿਆ ਕੁਝ ਸਾਫ਼ ਤਾਂ ਨਹੀਂ।
ਪੈਰ ਧਰਿਆ ਹੋਏ ਨੇ।
ਨਾ।
ਮੈਂ ਧਰਿਆ ਸੀ, ਮੈਂ ਧਰ ਉਹ ਮੈਨੂੰ ਪਤਾ ਨਹੀਂ ਸੀ ਨਿਕਲ ਜੂ।
ਕਰਕੇ ਇਹ ਪੁੱਠੇ। ਸੁਖਮਨ। ਚੱਲ ਬੰਦ ਕਰ ਦੋ, ਕਿਉਂ ਲਾਈਟ ਮਚਾਈ ਆ, ਪਾਣੀ ਬਰਬਾਦ ਨਾ ਕਰੋ ਹੁਣ। ਉਧਰ ਟੈਂਕੀ 'ਚ ਪੈਂਦਾ ਕਰ ਦੋ, ਖਾਲੀ ਆ ਟੈਂਕੀ। ਚਲੋ ਵਧੀਆ ਹੋ ਗਿਆ, ਲੱਗ ਗਈ ਮੋਟਰ। ਆਹ ਹੁਣ ਮਿੱਟ ਖਾਨਾ ਚੱਕਣਾ ਪਊ, ਟਰਾਲੀ ਤਾਂ ਮਿੱਟੀ ਦੀ ਹੈਗੀ। ਲੋ ਜੀ, ਜਿਹੜਾ ਟਾਈਮ ਹੈਗਾ, 2:30 ਵੱਜ ਗਏ ਨੇਗੇ, 2:30 ਵੱਜ ਗਏ ਨੇ। ਭਾਂਡੇ ਦੇਖੋ ਇਕੱਠੇ ਕਰਕੇ ਧਰੇ ਪਏ ਨੇਗੇ। ਧੁੱਪ ਮਾਂਜਣ ਲੱਗਦੀ, ਧੁੱਪ ਜ਼ਿਆਦੇ ਸੀਗੀ, ਫਿਰ ਮੈਂ ਸਬਜ਼ੀ ਧਰ ਲਈ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਆਪਣਾ ਸਾਰਾ ਕੰਮ ਹੀ ਬਹੁਤ ਸੋਹਣਾ ਹੋ ਗਿਆ।
ਹੁਣ ਉਹ ਨਾ ਫਿਟਿੰਗ ਕਰ ਰਹੇ ਨੇਗੇ ਟੂਟੀਆਂ ਦੀ, ਕਿਉਂਕਿ ਜਿਹੜਾ ਉਹ ਜਿੱਥੇ ਆਪਣਾ ਉਹ ਪੁਰਾਣਾ ਪਹਿਲੇ ਪਾਸੇ ਦਰਵਾਜ਼ਾ, ਇੱਧਰ ਮੋਟਰ ਲਾਈ ਆ, ਸ਼ਾਇਦ ਇੱਕ ਟੂਟੀ ਲਾਉਣਗੇ ਦਰਵਾਜ਼ੇ ਦੇ ਵਿੱਚ, ਕਿਉਂਕਿ ਜਦੋਂ ਧੋਣਾ ਹੁੰਦਾ ਬਾਹਲੀ ਵੱਡੀ ਪਾਈਪ ਖਿੱਚਣੀ ਪੈਂਦੀ ਹੈ, ਜਾਂ ਗੱਡੀ ਧੋਣੀ ਹੈ, ਹੈ ਨਾ, ਜਾਂ ਟਰੈਕਟਰ ਧੋਣਾ ਹੈ, ਜਾਂ ਕੋਈ ਸੰਦ ਧੋਣਾ ਹੈਗਾ। ਸਰਦਾਰ ਜੀ ਕਹਿੰਦੇ ਸੜਕ ਪੱਕੀ ਆ, ਉਧਰੋਂ ਸਾਈਡਾਂ ਤੇ ਲੌਕਟ ਪਏਗੀ ਤੇ ਫਿਰ ਵਿਹੜਾ ਕੱਚਾ ਹੈਗਾ, ਇਸ ਕਰਕੇ ਕਚਲ ਘਾਣ ਹੋ ਜਾਂਦਾ ਜਦੋਂ ਆਪਾਂ ਗੱਡੀ ਜਾਂ ਟਰੈਕਟਰ ਧੋਣੇ ਆਂਗੇ। ਇੱਕ ਉਧਰ ਟੂਟੀ ਫਿੱਟ ਕਰਨਗੇ। ਮੈਂ ਜਦੋਂ ਸਾਲ ਬਾਅਦ ਹੀ ਧੋਣੀ ਹੁੰਦੀ ਆ ਉਹ ਦਰਵਾਜ਼ਾ, ਮੈਂ ਰੋਜ਼ ਨਹੀਂ ਧੋਂਦੀ। ਜਦੋਂ ਆਪਾਂ ਨੇ ਕਣਕ ਸਿੱਟਣੀ ਹੁੰਦੀ ਆ, ਕਹਿੰਦੇ ਨੇ ਦਰਵਾਜ਼ਾ ਦਰਵੂਜ਼ਾ ਧੋਤਾ ਜਾਇਆ ਕਰੂ, ਨੇ ਸੰਦ ਸਮੇੜਾ, ਗੱਡੀ ਹੋ ਗਈ, ਟਰੈਕਟਰ, ਟਰਾਲੀਆਂ, ਹਨਾ। ਜਦੋਂ ਸੰਦ ਧੋ ਕੇ ਖੜਾਉਣੇ ਹੁੰਦੇ ਨੇ, ਕਹਿੰਦੇ ਉਰੋਂ ਸੰਦ ਸੌਖੇ ਧੋਤੇ ਜਾਇਆ ਕਰਨਗੇ। ਤੇ ਹੁਣ ਸਮਾਨ ਲੈਣ ਗਏ ਹੋਏ ਨੇਗੇ। ਜਿਹੜੀ ਪਾਈਪ ਦੱਬਣੀ ਆ, ਉਹ ਖਾਲੀ ਧੁਰ ਤੱਕ ਪੱਟੀ ਗਈ ਤੇ ਇਧਰੋਂ ਆਪਣੀ ਬਾਥਰੂਮਾਂ ਤੱਕ ਤੇ ਉਧਰੋਂ ਸੜਕ ਤੱਕ ਪੱਟੀ ਗਈ। ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਨਿਬੜ ਗਿਆ, ਤੇ ਹੌਲੀ ਹੌਲੀ ਨਿਬੜਿਆ, ਸੋਹਣਾ ਨਿਬੜਿਆ ਗਾ। ਸਭ ਦਾ ਹੀ ਨਿਬੇੜੇ ਵਾਹਿਗੁਰੂ। ਤੇ ਹੁਣ ਪਹਿਲਾਂ ਤਾਂ ਮੈਂ ਕੱਟੀਆਂ ਨੂੰ ਪਾਣੀ ਪਿਆ ਕੇ ਆਈ ਹਾਂ, ਸਵੇਰੇ ਪਾਣੀ ਪੀਤਾ ਨਹੀਂ ਉਹਨਾਂ ਨੇ, ਕਿਉਂਕਿ ਤਾਜ਼ੇ ਪਾਣੀ 'ਚ ਗਿੱਝੀਆਂ ਹੋਈਆਂ ਨੇ। ਹੁਣ ਉਹ ਤਾਜ਼ੀ ਮੋਟਰ ਛੱਡ ਕੇ ਦੋ ਬਾਲਟੀਆਂ ਭਰ ਕੇ ਪਾਣੀ ਪਿਆ ਕੇ ਆਈ ਆਂਗੀ। ਹੁਣ ਆ ਕੇ ਭਾਂਡੇ ਮਾਂਜਣ ਲੱਗਦੀ ਸੀ, ਧੁੱਪ ਬਹੁਤ ਲੱਗੀ ਮੈਨੂੰ। ਤੇ ਫਿਰ ਮੈਂ ਸਬਜ਼ੀ ਧਰ ਲਈ। ਸਬਜ਼ੀ ਧਰੀ ਆਪਾਂ ਘੀਆ ਕੱਦੂ, ਤੇ ਕੱਦੂ ਦੀ ਸਬਜ਼ੀ ਬਣਾਈ ਹੈਗੀ। ਤੇ ਮੈਂ ਕਿਹਾ ਮੈਂ ਇਹਨੂੰ ਤੇ ਬਣਾ ਧਰਦਾ, ਫਿਰ ਮੈਂ ਦੁੱਧ ਬਾਅਦ ਵਾਲੇ ਭਾਂਡੇ ਵਿਹਲੇ ਕਰਕੇ ਸਾਰੇ ਇਕੱਠੇ ਮਾਂਜ ਦੂੰਗੀ, ਹੈ ਨਾ, ਕਿ ਸੌਖਾ ਹੋ ਜਾਂਦਾ। ਅੱਜ ਸਾਡੇ ਪਾਪਾ ਜੀ ਦੇ ਗੋਡੇ ਦਾ ਆਪਰੇਸ਼ਨ ਹੋ ਗਿਆ। ਇੱਕ ਦਾ ਆਪਾਂ ਪਿਛਲੇ ਸਾਲ ਕਰਵਾ ਲਿਆ ਸੀ ਆਪਾਂ ਨੇ, ਤੇ ਇੱਕ ਹੁਣ ਕਰਵਾਇਆ, ਅੱਜ ਹੋਇਆਗਾ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ। ਇੱਕ ਆਪਰੇਸ਼ਨ ਇੱਕ ਗੋਡੇ ਦਾ ਅੱਜ ਹੋ ਗਿਆ, ਵਧੀਆ ਹੋ ਗਿਆ। ਤੇ ਸਰਦਾਰ ਜੀ ਨੂੰ ਦੋ ਤਿੰਨ ਵਾਰੀ ਫੋਨ ਕੀਤਾ, ਨਵੀ ਦੇ ਡੈਡੀ ਨੂੰ, ਨਵੀ ਦੇ ਡੈਡੀ ਲੈ ਕੇ ਗਏ ਹੋਏ ਨੇ, ਕਿਉਂਕਿ ਫਿਰ ਨਹੀਂ ਤਾਂ ਸਾਡੇ ਮੋਟਰ, ਇੱਧਰ ਮੋਟਰ ਲੱਗਦੀ ਸੀ, ਨਹੀਂ ਹੁਣ ਫਿਰ ਖੇਤੀ ਦਾ ਉਹੀ ਗੱਲ ਆ, ਇੱਕ ਜਣੇ ਤੋਂ ਬਾਅਦ ਹੁਣ 20 ਕਿੱਲੇ ਜੀਰੀ ਲੱਗੇ ਹੋਏ ਨੇ ਹਾਲ, ਇਹ ਜੀਰੀ ਸਾਂਭਣਗੇ, ਹਨਾ। ਤੇ ਬੀਬੀ ਅੱਜ, ਬੀਬੀ ਦੀ ਡਿਊਟੀ ਉੱਧਰਲੇ ਘਰੇ ਲੱਗ ਗਈ। ਜੋ ਦੇਖੋ ਕਿੰਨੇ ਕੁ ਦਿਨ ਲੱਗੂਗੀ, ਹਨਾ, ਪਾਪੇ ਦੀ ਦੇਖਭਾਲ ਕਰਨ ਲਈ, ਹਨਾ। ਤੇ ਸਰਦਾਰ ਜੀ ਤਾਂ ਨਮਾ ਤਾਂ ਦੋ ਤਿੰਨ ਜਣਿਆਂ ਨਮਾਉਣ ਦਾ ਕੰਮ ਹੁੰਦਾ ਹੈਗਾ। ਗੋਡੇ ਦਾ ਸੁਨੇਹਾ ਨਮਾ ਆਇਆ ਕਰਨਗੇ ਖੇਤ ਜਾਣ ਤੋਂ ਪਹਿਲਾਂ 6 ਵਜੇ। ਤੇ ਪਹਿਲਾਂ ਵੀ ਜਦੋਂ ਗੋਡੇ ਦਾ ਆਪਰੇਸ਼ਨ ਕਰਾਇਆ ਸੀ, ਫਿਰ ਸਰਦਾਰ ਜੀ ਨਮਾ ਆਉਂਦੇ ਸੀ, ਨਹੀਂ ਨਵੀ ਦਾ ਡੈਡੀ ਲੱਗ ਜਾਂਦਾ ਸੀਗਾ, ਕਿਉਂਕਿ ਜਦੋਂ ਲੱਤ ਚੱਕੀ ਧਰੀ ਨਹੀਂ ਜਾਂਦੀ ਹੈ ਨਾ, ਤੇ ਰਲ ਮਿਲ ਕੇ ਆਪਰੇਸ਼ਨ ਸਮਝੂਗਾ, ਹਨਾ। ਕੁਛ ਸਾਡੇ ਪਾਪਾ ਜੀ ਸੋਹਲ ਵਾਲੇ ਨੇ, ਦੁੱਖ ਕੱਟ ਨਹੀਂ ਸਕਦੇ ਮਾੜੇ ਨਾਲ, ਹਾਏ ਬੂ, ਹਾਏ ਬੂ ਬਾਹਲਾ ਕਰਦੇ ਨੇਗੇ। ਇੱਕ ਤਾਂ ਬੰਦਾ ਹੁੰਦਾ ਦੁੱਖ ਕੱਟ ਸਕਦਾ, ਪਾਪਾ ਜੀ ਸਾਡੇ ਦੁੱਖ ਨਹੀਂ ਕੱਟ ਸਕਦੇ।
ਤੇ ਸਬਜ਼ੀ ਬਣਦੀ ਹੈ। ਹਰੀਆਂ ਮਿਰਚਾਂ ਤਾਂ ਚੜ ਗੁਰਮਣ, ਹਰੀਆਂ ਮਿਰਚਾਂ ਨੇ। ਲੋ ਜੀ, ਆਪਾਂ ਹਰੀ ਮਿਰਚ, ਪਿਆਜ਼, ਕੱਦੂ ਭੁੰਨ ਲਿਆ। ਮੈਂ ਢੱਕਣ ਵੀ ਧੋਣ ਵਾਲਾ ਉੱਥੇ ਧਰ ਦਿਆਂ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਜੀਰਾ, ਲੂਣ ਸਵਾਦ ਅਨੁਸਾਰ, ਇੰਨੀ ਕੁ ਕਾਲੀ ਮਿਰਚ ਹਰੀ ਪਾਈ ਹੋਈ ਹੈ, ਥੋੜੀ ਜਿਹੀ ਹਲਦੀ ਲੋੜ ਅਨੁਸਾਰ। ਤਾਂ ਚੜ ਗਈ, ਤਾਂ ਚੜ ਗਈ ਆ। ਥੋੜਾ ਜਿਹਾ ਪਾ ਦੇਣੇ ਆਪਾਂ ਪਾਣੀ। ਫਿਰ ਭਾਂਡੇ ਮਾਂਜਦੇ ਮਾਂਜਦੇ, ਦੁੱਧ ਵਾਲੇ ਵਿਹਲੇ ਕਰਦੇ ਕਰਦੇ ਤੇ ਆਪਣਾ ਕੱਦੂ ਦੀ ਸਬਜ਼ੀ ਜਾਊਗੀ ਬਣ। ਆਪਾਂ ਢੱਕ ਦਾਂਗੇ। ਲੂਣਦਾਨੀ ਇੱਕ ਸਾਈਡ ਤੇ ਲਾ ਦਿੰਦੇ ਆ, ਢੱਕਣ ਵੀ ਧੋਣ ਵਾਲਾ ਲੂਣਦਾਨੀ ਵਾਲਾ, ਤੇ ਧੋਣੇ ਆ ਪਹਿਲਾਂ ਸਾਬਣ ਲਾ ਕੇ, ਬਾਹਲਾ ਗੰਦਾ ਹੋਇਆ ਪਿਆ ਗਾ। ਹਜੇ ਕਿਹੜਾ ਧੁੱਪ ਘਟੀ ਹੈਗੀ, ਇੰਨੀ ਤਿੱਖੀ ਧੁੱਪ ਹੈ ਨਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਧੁੱਪ ਹੈ ਤਿੱਖੀ। ਨੂਣਦਾਨੀ ਚ ਕੱਲ ਮੈਂ ਨੂਣ ਮਿਰਚ ਪਾਇਆ ਤੇ ਉਹ ਤੋਂ ਸਾਫ਼ ਕਰਤੀ ਦੀ ਆ, ਢੱਕਣ ਕੱਲ ਫੇਰ ਹੋ ਗਿਆ। ਸੋਹਣਾ ਸੋਹਣਾ ਹੋ ਜਾਣਾ, ਚਿੱਟਾ ਚਿੱਟਾ ਮੈਲਾ ਹੋਇਆ ਪਿਆ। ਧੋਤੇ ਤੋਂ ਨੇ ਹੁਣ ਭਾਂਡੇ ਮਾਂਜ ਦੇਣੇ ਨੇ, ਢੱਕਣ ਧੋ ਦੇਣੀ ਆ ਪਹਿਲਾਂ, ਢੱਕਣ ਸੁੱਕ ਜੂ, ਨੂਣ ਮਿਰਚ ਨੰਗਾ ਪਿਆ, ਇਹ ਥਾਲ ਨਾਲ ਢੱਕ ਦਾਂਗੇ। ਅੱਜ ਹੌਲਾ ਜਿਹਾ ਕੰਮ ਹੋ ਗਿਆ, ਕਿਉਂਕਿ ਅੱਗੇ ਇਹੋ ਜਿਹੇ ਵੇਲੇ ਮੈਂ ਸਬਜ਼ੀ ਬਣਾ ਕੇ ਹਨਾ ਕੜਾਹੀ ਕੜੂਹੀ ਦੀ ਤਿਆਰੀ ਕਰਨ ਲੱਗ ਜਾਂਦੀ, ਨਿੰਬੂ ਦੇ ਪਾਣੀ ਦੀ ਤਿਆਰੀ ਕਰਨ ਲੱਗ ਜਾਂਦੀ। ਹੁਣ ਤਾਂ ਮੈਨੂੰ ਮੱਝਾਂ 'ਚ ਵੀ ਅੱਧਾ ਘੰਟਾ ਸੁਨੇਹਾ ਜਾਣਾ ਪਿਆ ਕਰੂ, ਜਿੰਨੇ ਦਿਨ ਬੀਬੀ ਉੱਧਰ। ਅੱਗੇ ਮੈਂ 5 ਵਜੇ ਜਾਂਦੀ, 5:15, 5 ਵਜੇ ਜਾਂਦੀ ਕੇਰਾ ਬੰਨ੍ਹ ਕੇ। ਹੁਣ ਮੈਨੂੰ 4 ਵਜੇ ਜਾਣਾ ਪਿਆ ਕਰੂ, ਦਾਲ ਸਬਜ਼ੀ ਪਹਿਲਾਂ ਬਣਾਉਣੀ ਪਿਆ ਕਰੂ। ਕਿੰਨਾ ਸੋਹਣਾ ਹੋ ਗਿਆ ਢੱਕਣ। ਕਈ ਦਿਨਾਂ ਦਾ ਘੋਲ ਉਹ ਕਰੀ ਬੈਠੀ ਸੀ ਮੈਂ ਇਹਨੂੰ ਧੋਣ ਦੇ।
ਹਜੇ ਟੈਂਕੀ ਭਰਨੀ ਆ, ਟੈਂਕੀ ਭਰਨ ਦਾ ਪ੍ਰਬੰਧ ਹਜੇ ਹੋਇਆ ਨਹੀਂ ਹੈਗਾ। ਫੀਟਿੰਗ ਜੀ ਰਹਿੰਦੀ ਆ ਥੋੜ੍ਹੀ ਬਹੁਤੀ ਜੀ ਕਰਨ ਵਾਲੀ। ਭਰਾਂਗੇ ਟੈਂਕੀ। ਚਲੋ ਜੀ, ਆਪਾਂ ਭਾਂਡੇ ਮਾਂਜ ਲਈਏ, ਬਾਅਦ ਚ ਮਿਲਦੇ। ਹੈਂ? ਕੀ ਹੋ ਗਿਆ? ਚੱਲ ਨਾ ਦੇ, ਮੈਂ ਪਕਾ ਲੂੰ, 10 ਤਾਂ ਰੋਟੀਆਂ ਪਕਾਉਂਗੀ। ਲੋ ਜੀ, ਆਪਾਂ ਨੇ ਮੱਝਾਂ ਦਾ ਕੰਮ ਨਿਬੇੜ ਲਿਆ ਸਾਰਾ ਆਪਣਾ। ਅੱਜ ਅਸੀਂ ਖੁਸ਼ ਖੁਸ਼ ਫਿਰਦੇ ਹਾਂ, ਸਾਰੇ ਬਹੁਤ ਖੁਸ਼ ਆਂਗੇ। ਤੇ ਸਾਡੇ ਮੋਟਰ ਲੱਗ ਗਈ, ਪਾਪੇ ਦੇ ਗੋਡਾ ਪੈ ਗਿਆ ਨਵਾਂ, ਗੋਡੇ ਦਾ ਆਪਰੇਸ਼ਨ ਹੋ ਗਿਆ। ਤੇ ਹੁਣ
ਪਾਪਾ ਕਹਿੰਦਾ ਪਹਿਲੀ ਵਾਰ 'ਚ ਤਾਂ ਮੈਨੂੰ ਸੁਰਤ ਰਹੀ ਵੀ ਹਨਾ, ਟੀਕੇ ਨੇ ਅਸਰ ਨਹੀਂ ਕਰਿਆ।
ਹਾਂ।
ਕਹਿੰਦਾ ਦੂਜੀ ਵਾਰ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਤਾਂ ਤੁਹਾਡਾ ਸਾਰਾ ਕੁਝ ਪਤਾ ਲੱਗ ਜਾਂਦਾ, ਮੇਰੇ ਤਾਂ ਇੱਕ ਟੀਕਾ ਹੋਰ ਲਾ ਦਿਓ।
ਤੁਸੀਂ ਵੀਡੀਓ ਕਾਲ ਤੇ ਗੱਲ ਕਰੀ ਮੈਂ ਤੇ ਫੋਨ ਕਰਕੇ ਪੁੱਛ ਲਿਆ ਹਨਾ। ਤੇ ਚੱਲ ਜਦੋਂ ਪਾਪਾ ਆ ਗਿਆ, ਫਿਰ ਤੇਰੇ ਕੋਲ ਆਥਣ ਤੜਕੇ ਗੇੜਾ ਵੱਜਿਆ ਕਰੂਗਾ। ਪਤਾ ਸਾਡੇ ਪਾਪਾ ਜੀ ਕੀ ਕਰਨਗੇ ਹੁਣ? ਆਪਰੇਸ਼ਨ ਕਰਾ ਕੇ ਮੰਜੇ ਤੇ ਪੈ ਜਾਣਗੇ। ਪਤਾ ਕੀ ਕਰਨਗੇ? ਫਲਾਨਾ ਨੀ ਮੇਰਾ ਪਤਾ ਲੈਣ ਆਇਆ, ਢਿਮਕਾ ਨੀ ਮੇਰਾ ਪਤਾ ਲੈਣ ਆਇਆ, ਅੱਜ ਹਰਕੀਤ ਨੀ ਆਈ, ਅੱਜ ਕੁਲਵੀਰ ਨੀ ਆਇਆ, ਅੱਜ ਗੁਰਮਨ ਸੁਖਮਨ ਹੋਰੀਆਂ ਨੀ ਆਈਆਂ। ਫਿਰ ਆਏਂ ਕਿਹਾ ਕਰੂ ਪੈ ਕੇ ਪਾਪਾ। ਸਰਦਾਰ ਜੀ ਦੀ ਤਾਂ ਗੱਡੀ ਅੱਜ ਲੋਡ ਤੇ ਆ ਪੂਰੀ।
ਮੈਨੂੰ ਵੀ ਦੇ ਦੇ ਗਲਾਸ।
ਪਾਣੀ। ਸੁਖਮਨ ਆ ਲਾਹ ਦੇਂਗੀ, ਮੈਂ ਕੱਪੜੇ ਕੱਢ ਲਿਆਵਾਂ। ਉਹ ਦੋ ਸਰਾਣੇ ਵਿੱਚ ਸੁਕਾਉਣ ਵਾਲੇ ਦੇ ਧੋਣੀ ਪਾਏ। ਓਹੋ, ਪਾਣੀ ਡਲਾਤਾ, ਚਿੱਕੜ ਕਰਤਾ ਉੱਥੇ। ਪੁੱਤ ਆਉਣ ਵਾਲੀ ਹੈ ਬਾਹਲੀ। ਲੋ ਜੀ, ਸਰਦਾਰ ਜੀ ਆਪਦਾ ਕੰਮ ਕਰਦੇ ਨੇ, ਅਸੀਂ ਆਪਦਾ ਕਰਦੇ ਹਾਂ। ਅਚਾਰ ਨੂੰ ਵਾਢਾ ਲਾ ਲਿਆ, ਅਚਾਰ ਬਹੁਤ ਸੋਹਣਾ ਨਿਕਲਿਆ, ਖਰਾਬ ਖਰੂਬ ਭੋਰਾ ਨਹੀਂ ਨਿਕਲਿਆ ਉੱਪਰੋਂ, ਹਨਾ। ਮੀਂਹ ਨਹੀਂ ਪਿਆ ਨਾ ਹਜੇ, ਇੱਕ ਮੀਂਹ ਪਿਆ ਗਾ। ਦੋ ਜਿੱਦਾਂ ਅਚਾਰ ਪਾਏ। ਬਾਲਟੀਆਂ ਬੂਲਟੀਆਂ ਸਾਰੇ ਕਰ ਹੁਣ ਮਾਂਜ ਮਾਂਜ ਕੇ ਸੁਕਾ ਕੇ ਅੰਦਰ ਰੱਖ ਦਾਂਗੇ। ਟਾਈਮ ਹੈ 6 ਵੱਜ ਗਏ ਨੇ ਤੇ ਧੁੱਪ ਇੰਨੀ ਬਹੁਤ ਜ਼ਿਆਦੇ। ਰੋਟੀ ਪਕਾ, ਕੱਪੜੇ ਸੁੱਕਣੇ ਪਾ ਕੇ, ਰੋਟੀ ਪਕਾ ਕੇ, ਜੋਤ ਧੂਫ ਲਾ ਕੇ, ਰੋਟੀ ਪਕਾ ਕੇ, ਨਹਾ ਕੇ ਫਿਰ ਜੋਤ ਧੂਫ ਕਰਾਂਗੇ ਆਪਾਂ, ਜੋਤ ਲਾਵਾਂਗੇ। ਬਸ ਕੰਮ ਆਪਣੇ ਨਿਬੜੀ ਪਏ ਨੇ, ਖੁਸ਼ ਖੁਸ਼ ਅੱਜ ਅਸੀਂ ਸਾਰੇ। ਤੌਲੀਏ, ਬੈੱਡਾਂ ਦੀਆਂ ਚਾਦਰਾਂ, ਜਦੋਂ ਦੀ 4 ਦਿਨਾਂ ਚ ਸੰਘੱਟ ਆ ਗਿਆ। ਪਰਸੋਂ ਦੀ ਇੰਨੀ ਕਲਕੰਦੀ ਆਈ ਸੀ ਚਾਦਰਾਂ ਦੀ। ਉਹ ਜਿੱਦੇ ਮੋਟਰ ਖੜੀ ਆ, ਉਹਦੇ ਇੱਕ ਦਿਨ ਪਹਿਲਾਂ ਧੋਤੀਆਂ ਸੀ। 10 ਦਿਨ ਹੋ ਗਏ ਚਾਦਰਾਂ ਨੂੰ।
ਹੁਣ ਨਹਾ ਕੇ ਰੈਸਟ ਕਰ ਲੈਂਦੇ, ਕੱਲ੍ਹ ਨੂੰ ਬੰਦ ਕਰ ਲਾਂਗੇ ਤੜਕੇ ਠੰਡੇ ਠੰਡੇ। ਹੈਂ?
ਸਾਰੇ ਕੰਮ ਪਏ ਨੇ।
ਹੋਰ ਕੰਮ ਤਾਂ ਪਤਾ ਖੇਤ ਦਾ ਉੱਤੇ ਚੱਲ।
ਡੰਗਰ ਡੁੰਗਰ ਖੁੱਲ੍ਹ ਗਿਆ, ਪੈਰ ਧਰਤਾ ਉਹ।
ਹੋਰ ਮੈਸਾਂ ਦਾ ਨਹੀਂ ਪਤਾ ਨਾ। ਤੜਕੇ ਤਾਂ ਵਿਹੜਾ ਵੀ ਧੋਵਾਂਗੇ। ਰਿਬ ਰਿਬ ਕਰਨ ਲੱਗ ਗਏ ਸਾਰਾ ਦਿਨ ਕੱਪੜਾ ਲੀੜਾ ਘਰ। ਆ ਪੁੱਤ, ਇਹ ਧਰ ਦੇ 200 ਤੇ ਕਰਕੇ ਸਬਜ਼ੀ। ਇਹ 'ਚ ਦੁੱਧ ਪਾਇਆ ਸਬਜ਼ੀ ਤਾਜ਼ਾ ਚੋਇਆ ਹੋਇਆ ਹੁਣ।
ਕਾਹਦੀ ਦਾਲ?
ਕੱਦੂ ਦੀ ਸਬਜ਼ੀ। ਦਾਲ ਨਹੀਂ, ਕੱਦੂ ਕੀ ਸਬਜ਼ੀ।
ਦਾਲ।
ਛਿਪਕਲੀਆਂ ਲਾ ਲਾਂਗੇ ਹਨਾ ਰਾਤ ਨੂੰ। ਇਹ ਤਾਂ ਹੁਣ ਅਸੀਂ ਕੱਲ੍ਹ ਨੂੰ ਹੀ ਬਸ ਬੈੱਡਾਂ ਤੇ ਵਿਛਾ ਦਾਂਗੇ ਚਾਦਰਾਂ। ਰਾਤ ਨੂੰ ਲਾਉਂਦੇ ਨਹੀਂ। ਮੀਂਹ ਤਾਂ ਹੁਣ ਆਉਂਦਾ ਹੀ ਨਹੀਂ। ਆਊਗਾ, ਸੰਭਾਵਨਾ ਹੀ ਤਾਂ ਹੈ ਨਹੀਂ ਆਉਣ ਦੀ। ਉੱਪਰ ਕਿਹੜੀ ਚਾਦਰ ਵਿਛਾਈ ਹੈ ਸੁਖਮਨ?
ਵਿਛਾਈ ਹੋਈ।
ਉਹ ਤਾਂ ਸੁੱਕ ਜੂ ਪੈਣ ਵੇਲੇ ਨੂੰ ਤਾਂ।
ਆਹੀ ਵਧੀਆ ਲੱਗਦੀ ਹੈ।
ਹੈਂ?
ਮੈਨੂੰ ਤਾਂ ਆਹੀ ਵਧੀਆ ਲੱਗਦੀ।
ਸਲੀਨ ਦੀ ਵਿਛਾ ਲਾ।
ਤੂੰ ਵਿਛਾ ਲਾ ਸਲੀਨ ਦੀ।
ਕੀ?
ਸਲੀਨ ਦੀ ਵਿਛਾ ਲਾ।
ਸਲੀਨ ਦੀ ਨਾਲ ਮਰਨਾ ਗਰਮੀ ਚ। ਸਲੀਨ ਦੀ ਚਾਦਰ ਨਾਲ ਮਰਨਾ ਗਰਮੀ ਚ। ਆ ਸੁੱਕ ਜੂਗੀ ਸੂਤੀ।
ਇੱਕ ਬਰਾਊਨ ਜਿਹੀ ਸੀ, ਉਹ ਕਿੱਧਰ ਗਈ?
ਉਹ ਪੇਟੀ 'ਚ ਪਈ ਆ, ਉੱਤੀ ਪਈ ਆ, ਚੱਕ ਲਿਆ ਢੱਕਣ ਖੋਲ ਕੇ।
ਬਰਾਊਨ ਪੇਟੀ 'ਚ ਕੀ ਕਰਦੀ ਆ?
ਉਹ ਤਾਂ ਮੈਲੀ ਜਿਹੀ, ਹੁਣ ਮੈਂ ਇੱਥੇ ਗਰਦ ਪਈ ਜਾਊ, ਮੈਂ ਚੱਕ ਕੇ ਇੱਕ ਦਿਨ ਪੇਟੀ 'ਚ ਮਾਰੀ ਧੋਤੀ ਹੋਈ। ਉੱਤੋਂ ਢੱਕਣ ਖੋਲ ਕੇ। ਆਹ ਵਿਛਾ ਲਾਂਗੇ ਉਹਨਾਂ ਨੂੰ, ਸੁੱਕ ਜੂ। ਇਹਨੂੰ ਕੀ ਲੱਗਦਾ ਪੈਣ ਵੇਲੇ ਨੂੰ। ਓਹੋ। ਜੈ ਬੰਦਾ। ਤੇ ਹੁਣ ਕੱਪੜੇ ਫੜਾ ਦੇ, 200 ਤੇ ਪੁੱਤ।
1200 ਤੇ ਆ।
ਫਿਰ ਬੰਦ ਕਰ ਦੇ, 1200 ਤੇ ਦੁੱਧ ਪਾ ਜੀ। ਬਾਹਲਾ ਤੇਜ਼ ਤੇ ਤਾਂ।
ਉਹ ਤਾਂ ਕਿਉਂ ਕੱਟਿਆ? ਮੈਂ ਉਹਦੇ 2200 ਤੇ ਕਰ ਲਿਆ।
ਤੂੰ ਤਾਂ ਫਿਰ ਊਈਂ ਕਾਵਲੀ ਐ। ਸੱਜਰ ਮੱਝ ਆ ਆਪਣੀ ਪੁੱਤ। ਅੱਜ ਮੈਂ ਤੋਕੜ ਦਾ ਪਾਉਣਾ ਭੁੱਲ ਗਈ ਪਹਿਲਾਂ ਸਬਜ਼ੀ ਚ। ਰੀਝਾ ਰੀਝਾ ਪਾਣੀ ਪਿਆ ਟੈਂਕੀ ਦਾ।
ਤੱਤਾ ਵਾਲਾ ਵਾ।
ਆਈ ਨਿਕਲੇ ਫਿਰ।
ਆਏ ਕਿਉਂ ਹੋ ਗਿਆ ਧੁੱਪ 'ਚ? ਧੁੱਪ ਥੋੜੀ ਅੱਜ। ਲੋ ਜੀ, ਆਪਾਂ ਦੁੱਧ ਬਾਅਦ ਵਾਲੇ ਭਾਂਡੇ ਵੀ ਧੋਤੇ, ਕੱਪੜੇ ਵੀ ਧੋਤੇ, ਰਹਿ ਗਈਆਂ ਰੋਟੀਆਂ ਅੱਜ ਨਹਾਉਣ ਧੋਣ ਵਾਲੇ। 15 ਰੋਟੀਆਂ ਮੁੱਕਦੀਆਂ ਨੇ। ਕਿਹੜਾ ਗਰਮੀ 'ਚ ਭੁੱਖ ਲੱਗਦੀ ਹੈ।
ਸਰਦਾਰ ਜੀ ਨੂੰ ਵੀ ਆਪਦੇ ਕੰਮ ਦੀ ਹੋਈ ਪਈ ਆ, ਉਹ ਖਾਲੀ ਜੀ ਢੱਕਦੇ ਨੇਗੇ ਜਿਹੜੀ ਪਾਈਪ ਦੱਬੀ ਹੈਗੀ ਪਾਣੀ ਵਾਲੀ।
ਤੈਂ ਡਿਊ ਪੀ ਲਿਆ?
ਨਹੀਂ ਪੀਤਾ, ਫਰਿੱਜ 'ਚ ਰੱਖ।
ਉਹ ਤਾਂ ਗਰਮ ਹੋਇਆ ਪਿਆ, ਤੂੰ ਉਹ ਫਰਿੱਜ 'ਚ ਧਰ, ਉਹ 'ਚ ਬਰਫ ਵਾਲੇ 'ਚ, ਫੇਰ ਠੰਡਾ ਹੋਊਗਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and.
ਅਸੀਂ ਤਾਂ ਹੀ ਪੀ ਲਾਂਗੇ।
ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।